ਉੱਤੇ ਬਾਈ ਮੱਖਣ ਰੰਧਾਵੇ ਵੱਲੋਂ ਕਹਿੰਦੇ 200 ਰੁਪਏ ਲੱਗਿਆ ਹੋਇਆ। ਲਵੀ ਛੇੜ ਕਹਾਣੀ।
ਲਓ ਫਾਈਨਲ ਦੀ ਪਹਿਲੀ ਰੇਡ ਔਰ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ। ਪਰ ਦੂਸਰੇ ਪਾਸੇ ਜਾਫੀ 4, ਇਹ ਮਹਿਲ ਕਲਾਂ ਦੀ ਟੀਮ ਦੇ ਜਾਫੀ ਨੇ, ਪਰ ਪਹਿਲੀ ਤੇ ਨਿਭਾ ਹੋਏ ਗੱਭਰੂ। ਪਹਿਲਾ 1.5 ਨੰਬਰ ਉਹ ਸੰਘਰੇੜੀ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਲੈ ਵੀ ਵੀਰੋ, ਆਲਟੋ ਗੱਡੀਆਂ ਕਿਹੜੇ ਪਾਸੇ ਨੂੰ ਜਾਣਗੀਆਂ?
ਆਲਟੋ ਗੱਡੀਆਂ ਦੀਆਂ ਹੋਣੀਆਂ ਮੇਰੇ ਮਿੱਤਰੋ, ਟੌਪ ਦਾ ਮੇਲਾ। ਪਿਛਲੇ ਸਾਲ ਕਹਿੰਦੇ ਫੋਰਡ ਟਰੈਕਟਰ ਜਿਸ ਮੁੰਡੇ ਨੇ ਜਿੱਤਿਆ, ਉਹ ਮੁੰਡਾ ਕਹਿੰਦੇ ਹੱਥਾਂ ਨੂੰ ਉਹ ਕਲੀ ਲਾਈ ਜਾਂਦਾ।
ਲਓ ਸਾਹਮਣੇ।
ਇਹਦਾ ਨਾਂ ਹੈ ਕਹਿੰਦੇ ਅਲੀ, ਮੌਲਾ ਕਰੇ ਭਲੀ, ਜਿੰਦ ਵਿਰੋਧੀਆਂ ਦੇ ਵਿਹੜੇ ਚਲੀ। ਲੋ ਪਈ ਹੋਈ ਕਬੱਡੀ ਮੇਰੇ ਵੀਰੋ ਅਲੀ ਮਹਿਲ ਕਲਾਂ ਦੀ ਧਰਤੀ ਦਾ। ਲੋ ਦੂਜੇ ਪਾਸੇ ਕਹਿੰਦੇ ਜੱਗੇ ਹੁਣੀ ਖੜੇ ਆ ਸੰਘਰੇੜੀ ਵਾਲੇ। ਲੋ ਇੱਕ ਪਾਸੇ ਫੌਜੀ ਵਰਗੇ ਮੇਰੇ ਮਿੱਤਰੋ। ਲੋ ਜੱਗਾ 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 ਜੱਗਾ।
ਆਓ ਸਾਹਮਣੇ ਅਲੀ ਕਹਿੰਦੇ ਮਹਿਲ ਕਲਾਂ ਦੀ ਧਰਤੀ ਦਾ ਆਲਟੋ ਗੱਡੀ ਦੇ ਨੇੜੇ ਹੁੰਦਾ ਦਰਿਆ ਦਾ, ਪਰ ਸਾਹਮਣੇ ਅਗਲੀ ਰੇਡ ਰਾਜੀ ਸੰਘਰੇੜੀ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਾਫੀ 4। ਲੈ ਵੀ ਝਾੜੂ ਵਾਲਿਆ, ਆਲਟੋ ਝਾੜੂ ਨੂੰ ਜਾਣੀ ਚਾਹੀਦੀ ਹੈ। ਇਹ ਲੱਤੀ ਲੱਗ ਵੇਖ ਦੇ ਪਿੰਡ 'ਚ ਕਿੰਨੀ ਕੁ ਜਾਣ ਹੈ। ਆਉਂਦੇ ਸਾਲ 911 ਟਰੈਕਟਰ ਦਿੱਤੇ ਜਾਣੇ ਹੈ। ਸਾਡਾ ਵੱਡੇ ਬਾਈ ਕਹਿੰਦੇ ਆ NRI ਭਰਾ, ਵੱਡੀ ਦੇਰ ਵੱਡੀ ਸਪੋਰਟ, ਪਰ ਪੈਂਦੀ ਰੇਡ ਦੇ ਚੱਕੀ ਬਾਈਕ।
ਲੋ ਕਬੱਡੀ ਕਹਿੰਦੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਈ ਹੋਈ ਹੈ। ਉਧਰਲੇ ਪਾਸੇ ਹੋ ਗਿਆ ਖੜਕਾ ਦੜਕਾ ਮੇਰੇ ਮਿੱਤਰੋ। ਲੈ ਵੀ ਇਧਰਲੇ ਪਾਸੇ ਗਰਾਊਂਡ ਦੇ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਪਤਾ ਨਹੀਂ ਲੱਗਿਆ ਵੀ ਜੱਫਾ ਕਿਹੜੇ ਮੁੰਡੇ ਨੇ ਲਾਇਆ। ਲੋ ਜਗਰਾਜ ਸਿੰਘ ਜੀ ਨੰਬਰਦਾਰ ਵੱਲੋਂ ਆਹ ਕਬੱਡੀ ਗੱਗੂ ਨੱਤਾਂ ਵਾਲੇ ਦੀ ਦੇ ਉੱਤੇ 200 ਰੁਪਏ ਲੱਗਿਆ ਹੋਇਆ ਹੈ। ਜਿੱਧਰ ਮਰਜੀ ਜੱਫਾ ਲੱਗੇ ਜਾਂ ਰੇਡ ਪਵੇ, 200 ਦਿੱਤਾ ਜਾਣਾ ਮੇਰੇ ਵੀਰੋ। ਲੋ ਉਧਰਲੇ ਪਾਸੇ ਸਾਡਾ ਭਰਾ ਹੈ ਬਿੱਲਾ ਭੈਣੀ ਫੱਤੇ ਵਾਲਾ ਤੇ ਨਾਲ ਸ਼ੀਰੇ ਹੁਣੀ ਕਹਿੰਦੇ ਵੀ ਸੇਵਕ ਝਾੜੋ ਵਾਲੇ ਨੂੰ 5 ਫੁੱਟਾ ਕੱਪ ਦਿੱਤਾ ਜਾਣਾ ਹੈ। ਲੈ ਵੀ ਲਵੀ ਬਾਈ ਕਰ ਗੱਲ।
ਲਓ ਨੱਤਾਂ ਵਾਲਾ ਕਹਿੰਦੇ ਗੱਗੂ ਨੰਬਰ ਦੇ ਵਾਧੇ ਕਰ ਗਿਆ। ਗਗਨ ਕਹਿੰਦਾ ਵੀ ਅੱਜ ਗੱਡੀ ਉਹ ਨੱਤਾਂ ਨੂੰ ਲਿਜਾਣੀ ਹੈ। ਗਗਨ ਤੇ ਗੱਗੂ ਦੀ ਯਾਰੀ ਪੱਕੀ ਹੈ, ਇਹਨਾਂ ਦਾ ਪਿਆਰ ਬਹੁਤ ਹੈ। ਆਓ ਜੋੜੇ ਭਰਾਵਾਂ ਵਰਗੀ ਯਾਰੀ ਹੈ। ਚੋਟੀ ਦਾ ਮੈਚ ਮੇਰੇ ਮਿੱਤਰੋ। ਆਓ ਜਾਫੀ 4, ਝਾੜੂ ਵਾਲੇ ਨੂੰ ਪਤਾ ਅੱਜ ਗੱਡੀ ਝਾੜੂ ਨੂੰ ਲਿਜਾਣੀ ਲਿਜਾਣੀ ਹੈ। ਆਲਟੋ ਗੱਡੀਆਂ ਦੇ ਫੈਸਲੇ ਉਹ ਤਪੇ ਮੰਡੀ ਦਾ ਕਬੱਡੀ ਕੱਪ। ਜਾਫੀ 4 ਨੇ। ਆਓ ਝਾੜੂ ਵਾਲੇ ਨੇ ਹਲਕੀ ਪੁਸ਼ ਕੀਤੀ ਹੈ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਰੇਡਰ ਦੇ ਹਿੱਸੇ ਦਾ ਜੁੜਿਆ ਹੈ। ਮਹਿਲ ਕਲਾਂ ਵਾਲਾ ਅਲੀ ਆ ਗਿਆ। ਅੱਲਾ ਹੂ ਦਾ ਆਵਾਜ਼ਾਂ ਆਵੇ ਕੁੱਲੀ ਦੀ
ਫਕੀਰ ਦੀ ਵਿੱਚੋਂ ਅੱਲਾ ਹੁੰਦਾ ਬਾਜਾ ਆਵੇ। ਲਓ ਉਧਰ ਸਾਡੇ ਮੱਖਣ ਸਿੰਘ ਜੀ ਵੱਲੋਂ ਆਹ ਕਬੱਡੀ ਦੇ ਉੱਤੇ 200 ਲੱਗਿਆ ਹੋਇਆ ਹੈ। ਰੰਧਾਵਿਆਂ ਦਾ ਮੁੰਡਾ ਹੈ, ਪਰ ਦੂਜੇ ਪਾਸੇ ਅਲੀ ਮੇਰੇ ਵੀਰੋ ਖਾਨ ਪਰਿਵਾਰ ਦਾ।
ਖਾਨ ਪਰਿਵਾਰ ਦਾ ਕਿ ਨਿਕਲੇ ਵਿੱਚ ਮੈਦਾਨ ਦੇ ਦੋ ਹਾਣੋ ਹਾਣੀ, ਇੱਕ ਪੜ੍ਹਦਾ ਪਾਠ ਕੁਰਾਨ ਦਾ, ਦੂਜਾ ਪੜ੍ਹੇ ਗੁਰਬਾਣੀ, ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਓ, ਤੁਹਾਡੀ ਜੁਗਾਂ ਜੁਗਾਂ ਤੱਕ ਰਹੂਗੀ ਅਮਰ ਕਹਾਣੀ। ਲੋ ਕਬੱਡੀ ਪਈ ਹੋਈ ਹੈ ਮੇਰੇ ਮਿੱਤਰੋ, ਬੋਲ ਜਿਹੜੇ ਲਵੀ ਦੇ ਹੋਣਗੇ।
ਲਓ ਸਾਹਮਣੇ ਪੈਂਦੀ ਰੇਡ, ਜਾਫੀ 4 ਆ ਦੁਨੀਆ ਬੇਬੀ ਹੈ। ਆ ਕਹਿੰਦੇ ਚੋਟੀ ਦਾ ਮੈਚ, ਪਰ ਝਾੜੂ ਵਾਲਾ ਆਲਟੋ ਗੱਡੀ ਤੇ ਕੱਪੜਾ ਮਾਰਨ ਲੱਗ ਪਿਆ।
ਓਏ ਕਹਿੰਦੇ ਆਲਟੋ ਗੱਡੀ ਤੇ ਕੱਪੜਾ ਮਾਰਨ ਲੱਗ ਗਿਆ ਮੇਰੇ ਮਿੱਤਰੋ ਸੇਵਕ ਝਾੜੋਂ ਵਾਲਾ। ਲੋ ਉਧਰ ਕੁਲਵੀਰ ਦਰਾਜ ਵੱਲੋਂ ਕਹਿੰਦੇ ਜੱਫੇ ਦੇ ਉੱਤੇ 200 ਦੇ ਹਿੱਸੇ ਦੇ ਵਿੱਚ ਪਾ ਦਿਓ ਸੇਵਕ ਝਾੜੋਂ ਵਾਲੇ ਦੇ ਵਿੱਚ ਮੇਰੇ ਵੀਰੋ। ਪਰ ਸਾਹਮਣੇ ਮੇਰੇ ਵੀਰੋ ਗੱਗੂ ਨੱਤਾਂ ਵਾਲਾ ਪੁੱਜਿਆ ਹੋਇਆ, ਕਬੱਡੀ ਪਾ ਰਿਹਾ, ਇਹ ਵੀ ਕਹਿੰਦੇ ਦਿਲ ਦੇ ਵਿੱਚ ਧਾਰ ਕੇ ਆਇਆ। ਹੁਣ ਵੇਖਾਂਗੇ ਮੇਰੇ ਵੀਰੋ ਅੱਜ ਕਿਹੜੀ ਬੁੜੀ ਨੇ ਤੇਲ ਚੋਣਾ। ਲੋ ਜੱਗਾ ਸੰਘਰੇੜੀ ਵਾਲਾ, ਬੱਲੇ ਬੱਲੇ ਬੱਲੇ।
ਓਏ ਦੋ ਜਾਫੀ ਆਲਟੋਆਂ ਕੋਲ ਖੜ ਗਏ ਆ। ਓਏ ਦੋ ਜਾਫੀ ਆਲਟੋਆਂ ਦੇ ਅੱਗੇ ਪਿੱਛੇ ਤੁਰੇ ਫਿਰਦੇ ਆ। ਓਏ ਉਧਰੋਂ ਜੱਗੀ, ਇਧਰੋਂ ਝਾੜੂ ਵਾਲਾ, ਆਓ ਉਧਰੋਂ ਜੱਗੀ, ਉਧਰੋਂ ਝਾੜੂ ਵਾਲਾ। ਓਏ ਦੋ ਜਾਫੀ ਆਲਟੋਆਂ ਦੇ ਨੇੜੇ ਹੋ ਗਏ ਆ।
ਇਹਦਾ ਜਰਨੀ ਟੇਲਰ ਸਾਡਾ ਭਰਾ 200 ਰੁਪਇਆ ਕਹਿੰਦੇ ਆ ਜੱਫੇ ਦੇ ਉੱਤੇ ਦੇ ਦਿੱਤਾ ਗਿਆ, ਪਾ ਦੋ ਜੱਗੇ ਦੇ ਖਾਤੇ ਦੇ ਵਿੱਚ ਮੇਰੇ ਵੀਰੋ। ਲੋ ਅੰਕਿਤ ਕਹਿੰਦੇ ਅਲੇਵੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੁਲਾਬ ਸਿੱਧੂ ਦਾ 200 ਦਾ ਨੋਟ ਇਸ ਕਬੱਡੀ ਦੇ ਉੱਤੇ ਲੱਗਿਆ ਹੋਇਆ ਕਿ ਮੁੰਡਾ ਸਿੱਧੂਆਂ ਦਾ ਅੱਗ ਕੱਢਦਾ, ਸਾਲਾ ਦੁਨੀਆ ਦਾ ਸੜਨਾ ਤਾਂ ਬਣਦਾ ਹੈ। ਲੋ ਇਧਰਲੇ ਪਾਸੇ ਅੰਕਿਤ ਮੇਰੇ ਵੀਰੋ ਹਰਿਆਣੇ ਦਾ ਸ਼ੋਰਾ ਤੇ ਝਾੜੋਂ ਵਾਲਾ ਮੈਦਾਨ ਦੇ ਵਿੱਚ ਜੱਫਾ ਲਾ ਗਿਆ।
ਆਓ ਝਾੜੂ ਵਾਲਾ ਕਹਿੰਦੇ ਸੇਵਕ ਹੈ। ਲੈ ਵੀ ਅੰਕਿਤ ਤੇ ਮੰਨਣਾ ਪੈਣਾ, ਇਹ ਰੈਫਰੀ ਉਹ ਨੇ ਜਿਨ੍ਹਾਂ ਨੇ ਆਪ ਤਗੜੀ ਕਬੱਡੀ ਖੇਡੀ ਹੈ। ਅੱਜ ਵਧੀਆ ਫੈਸਲੇ, ਐਨ ਕਿਸੇ ਦਾ ਕੋਈ ਪੱਖਪਾਤ ਨਹੀਂ, ਐਨ ਚੋਟੀ ਦਾ ਮੈਚ। ਅਲੀ ਮਹਿਲ ਕਲਾਂ ਦੀ ਧਰਤੀ ਦਾ ਕਬੱਡੀ ਪਾ ਰਿਹਾ ਕਿ ਮਾੜੇ ਬੰਦੇ ਨੂੰ ਮਿਲਿਆ ਵੇ ਤੇਰਾ ਪਿਆਰ ਵਜ਼ੀਫੇ ਵਰਗਾ। ਆਹ ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ।
ਉਹ ਲੋਕੀ ਕਹਿਣਗੇ ਗੱਭਰੂ ਰੋਲਤਾ ਬੁਰਜ ਖਲੀਫੇ ਵਰਗਾ। ਉਧਰ ਕਹਿੰਦੇ ਚੀਮਿਆਂ ਵਾਲਾ ਮਲੂਕ ਵੀ ਵੱਡੇ ਮਾਨ ਪੁੱਜਦੇ ਕਰਦਾ ਮੇਰੇ ਵੀਰੋ, ਪਰ ਸਾਹਮਣੇ ਗੁਰਦੀਪ ਚੱਠੇ ਵੱਲੋਂ ਆਹ ਕਬੱਡੀ ਦੇ ਉੱਤੇ 200 ਲੱਗਿਆ ਹੋਇਆ, ਪਰ ਸਾਹਮਣੇ ਪਈ ਹੋਈ ਕਬੱਡੀ ਝਾੜੋਂ ਦਾ ਸੇਵਕ ਖੜਾ, ਲੌਂਗੋ ਵਾਲੀਆ ਸੁੱਖਾ ਖੜਾ, ਕਹਿੰਦੇ ਸੁੱਖੀ ਭੱਠਲ ਮਾਨ ਕਰਦਾ ਜਿਸ ਗੱਭਰੂ ਦੇ ਉੱਤੇ ਮੇਰੇ ਵੀਰੋ। ਲੋ ਇੱਕ ਪਾਸੇ ਕਹਿੰਦੇ ਮੁੰਡਾ ਅੰਕ ਆਪਣੀ ਟੀਮ ਦੇ ਲਈ ਰਾਜੀ ਸੰਘਰੇੜੀ ਵਾਲਾ ਜੋੜ ਗਿਆ।
ਲਓ ਨੱਤਾਂ ਵਾਲਾ ਕਹਿੰਦੇ ਗੱਗੂ ਫੇਰ ਆ ਗਿਆ ਰੇਡ ਪਾਉਣ ਦੇ ਲਈ। ਜਾਫੀ ਚਾਰ ਪੱਟਾਂ ਦੇ ਥਾਪੀਆਂ ਮਾਰਦੇ ਆ, ਖੜੇ ਮਾਰਨ ਥਾਪੀਆਂ ਵੀ ਟੋਚੀ ਲੱਖਾਂ ਜਵਾਰਾ ਲਾਲੀ। ਆਹ ਲੋਕੀ ਗੱਲਾਂ ਕਰਨ ਖੜੇ, ਭੀਮਾ ਮੰਦਰ ਮੁੜ ਨਾ ਖਾਲੀ। ਵੈਲੀ ਭੱਜ ਤੁਰਿਆ ਜੀਤੇ ਮੋੜ ਦਾ ਪੰਗਾ ਪਾ ਕੇ।
ਉਹ ਸਿੰਘ ਫਸਣੇ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ।
ਆਓ ਮਿੱਤਰੋ ਬਹਿੜੇ ਗੁੱਡੀ ਲਾ ਕੇ। ਗੁਰਮੀਤ ਰੋਡ ਜੀ ਆਉਂਦੇ ਆ, ਵੱਡਾ ਪਿਆਰ ਲਵੀ ਦੇ ਲਈ। ਪਰ ਦੂਜੇ ਪਾਸੇ ਆਓ ਮੈਨੂੰ ਲੱਗਦਾ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ ਦੀ ਸਮਝ ਨਾ ਆਵੇ। ਨੱਤਾਂ ਵਾਲਾ ਫੜਿਆ ਗਿਆ, ਆਓ ਨੱਤਾਂ ਵਾਲੀਆ ਫੜਿਆ ਗਿਆ। ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂਆ।
ਲਓ ਉਧਰਲੇ ਪਾਸੇ ਕਹਿੰਦੇ ਨੱਤਾਂ ਵਾਲਾ ਡੱਕਿਆ ਗਿਆ ਮੇਰੇ ਵੀਰੋ। ਅਲੀ ਦੀਆਂ ਤਿੰਨ ਰੇਡਾਂ ਦੇ ਉੱਤੇ ਸਾਡਾ ਕਰਨ ਬਾਈ ਆਸਟ੍ਰੇਲੀਆ ਵਾਲਾ ਕਹਿੰਦਾ ਵੀ 100 ਆਸਟ੍ਰੇਲੀਅਨ ਡਾਲਰ ਲਾ ਦਿੱਤਾ ਗਿਆ ਮੇਰੇ ਵੀਰੋ। ਅਲੀ ਮਹਿਲ ਕਲਾਂ ਵਾਲੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ $100 ਆਸਟ੍ਰੇਲੀਆ ਵਾਲਾ ਮੇਰੇ ਵੀਰੋ, ਲਗਭਗ 6000 ਰੁਪਇਆ ਬਣਦਾ ਹੈ। ਨਾਲ ਸਾਡੇ ਰੇਸ਼ਮ ਸਿੱਧੂ ਤੇ ਡਾਕਟਰ ਜਗਦੇਵ ਬਾਈ ਤੇ ਬਿੱਲੂ ਪਰੌਂਠਿਆਂ ਵਾਲਾ ਮੇਰੇ ਵੀਰੋ, ਉਹਨਾਂ ਦੀ ਪੋਤਰੀ, ਉਹਨਾਂ ਵੱਲੋਂ ਵੀ ਵੱਡਾ ਮਾਨ ਲੱਗਿਆ ਹੋਇਆ ਹੈ। ਲੋਕ ਕਹਿੰਦੇ ਤਿੰਨ ਕਬੱਡੀਆਂ ਐਨ ਕਹਿੰਦੇ ਟੌਪ ਦੀਆਂ ਮੇਰੇ ਵੀਰੋ। ਕਰਨ ਆਸਟ੍ਰੇਲੀਆ ਵਾਲੇ ਦਾ $100 ਆਹ ਕਬੱਡੀ ਦੇ ਉੱਤੇ ਲੱਗਿਆ ਹੋਇਆ ਮੇਰੇ ਮਿੱਤਰੋ।
ਪਰ ਮਹਿਲ ਕਲਾਂ ਵਾਲਾ ਕਹਿੰਦੇ ਅਲੀ ਹਵਾ ਨੂੰ ਗੰਢਾਂ ਦਿੰਦਾ ਤੁਰਿਆ ਆਉਂਦਾ। ਆਓ ਚੋਟੀ ਦਾ ਮੈਚ ਹੈ ਮੇਰੇ ਮਿੱਤਰੋ, ਇਹ ਤਪਾ ਮੰਡੀ ਦੇ ਕਬੱਡੀ ਕੱਪ ਦਾ ਫਾਈਨਲ ਚੱਲਦਾ ਹੋਇਆ। ਆਓ ਬਰਨਾਲੇ 'ਚ ਪੜਾਕੇ ਪਈ ਜਾਂਦੇ ਆ।
ਆਓ ਪੜਾਕੇ ਪਈ ਜਾਂਦੇ ਆ, ਫਾਈਨਲ ਆਲਟੋ ਦੇ ਫੈਸਲੇ ਹੋ ਰਹੇ ਆ ਮੇਰੇ ਮਿੱਤਰੋ। ਬਹੁਤ ਧੰਨਵਾਦ ਆਪਾਂ ਕਰਦੇ ਹਾਂ। ਇੱਕ ਪਾਸੇ ਟੀਮ ਜਿਹੜੀ ਖੇਡ ਰਹੀ ਹੈ ਸੰਘਰੇੜੀ ਪਿੰਡ ਦੇ ਮੁੰਡੇ ਰੱਜੀ ਵਰਗੇ ਖੇਡ ਰਹੇ ਆ, ਪਹਿਲੇ ਪਾਸੇ ਮਹਿਲ ਕਲਾਂ ਦੀ ਟੀਮ ਹੈ, ਪਿਛਲੇ ਸਾਲ ਦੀ ਜੇਤੂ ਟੀਮ ਹੈ। ਆਓ ਗੱਲਾਂ ਸੁੱਖੇ ਵਰਗੇ ਦੀਆਂ ਹੁੰਦੀਆਂ ਨੇ, ਨਾਲ ਮੈਂ ਦੇਖਦਾ ਵੀ ਮਹਿਲ ਕਲਾਂ ਦੇ ਅਲੀ ਵਰਗਿਆਂ ਦੀਆਂ ਗੱਲਾਂ ਹੁੰਦੀਆਂ। ਤਕੜਾ ਮੈਚ ਆ ਮੇਰੇ ਮਿੱਤਰੋ। ਆਓ ਆਲਟੋ ਨੂੰ ਜੱਫੇ ਪੈਣ ਲੱਗੇ ਆ, ਆਓ ਆਲਟੋ ਗੱਡੀ ਨੂੰ ਆਓ ਜੱਫੇ ਪੈਣ ਲੱਗੇ ਆ।
ਸਵਾਲ
ਮੱਖਣ ਸਿੰਘ ਜੀ ਰੰਧਾਵਾ ਵੱਲੋਂ ਆ ਜੱਫੇ ਦਾ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਵੱਡਾ ਸਤਿਕਾਰ ਮੇਰੇ ਵੀਰਾਂ ਨੇ 200 ਰੁਪਏ ਦਿੱਤਾਗਾ। ਲਓ ਨੱਤਾ ਵਾਲਾ ਗੱਗੂ ਕਬੱਡੀ ਪਾ ਰਿਹਾ ਸਾਡੇ ਵੀਰ ਕੁਲਵੀਰ ਤਰਾਜ ਵੱਲੋਂ ਆਹ ਕਬੱਡੀ ਦੇ ਲਈ ਲਾ ਦੇ ਨੋਟ ਫਿਰ।
ਲਓ ਨੱਤਾਂ ਵਾਲੀ ਕਹਿੰਦੇ ਗੱਗੂ ਕਬੱਡੀ ਪਾ ਰਿਹਾ। ਲੈ ਵੀ ਜੱਗੀ ਸੰਘਰੇੜੀ ਵਾਲਿਆ, ਓਏ ਆਲਟੋ ਗੱਡੀਆਂ ਮੈਨੂੰ ਲੱਗਦਾ ਝਾੜੂ ਨੂੰ, ਮੈਨੂੰ ਲੱਗਦਾ ਮਹਿਲ ਕਲਾਂ ਨੂੰ ਤੁਰ ਗਈ ਉਹਨੇ। ਹੁਣ ਤੂੰ ਲਾ ਜੱਫਾ ਇਹਦੇ ਮੂਹਰੇ ਹੋ, ਉਹ ਢਾਹ ਕੇ ਹਿੱਕ ਤੇ ਬਹਿਣਾ ਪੈਣਾ।
ਪਰ ਆ ਕੀ ਗੱਲ ਬਣ ਗਈ? ਢਿੱਲ ਵਾਲਾ ਨਹੀਂ ਬਣਦਾ, ਢਿੱਲ ਵਾਲਾ ਨਹੀਂ ਬਣਦਾ।
ਵਾਹ, ਸਹੀ ਆ ਗੱਲ। ਗੱਲ ਕਾਹਨੂੰ ਬਣ ਗਈ? ਅਲਟੋ 'ਚ ਬਹਿ ਗਿਆ ਬਗਾਨਾ, ਸੀਟ ਤੇ ਬਹਿ ਗਿਆ, ਸੈਲਫ ਮਾਰਨ ਲੱਗ ਗਿਆ ਵੀ ਮਹਿਲ ਕਲਾਂ ਜਾਊਗੀ ਜਾਂ ਕਰਨ ਬਾਈ ਆ ਸਾਡਾ ਵੀਰ ਕੈਫ ਕੈਨੇਡਾ, ਧਰਵਿੰਦਰ ਕੈਨੇਡਾ, ਆਓ ਮਨਦੀਪ ਆਸਟ੍ਰੇਲੀਆ। ਵੱਡੇ ਸਤਿਕਾਰ ਉਹ ਪਲੇਅਰਾਂ ਦੇ ਲਈ ਡਾਕਟਰ ਜਗਦੇਵ ਸਿੰਘ ਸਿੱਧੂ, ਬਹੁਤ ਧੰਨਵਾਦ ਕਰਦਾ। ਰੇਸ਼ਮ ਸਿੰਘ ਜੀ ਸਿੱਧੂ, ਉਹਨਾਂ ਦੀ ਵੀ ਵੱਡੀ ਦੇਣ ਆ, ਉਹਨਾਂ ਨੇ ਵੀ 1000 ਰੁਪਇਆ ਮੈਨੂੰ ਫੜਾਦਾ। ਬਿੱਲੂ ਪਰੌਠਿਆਂ ਵਾਲਾ ਕਹਿੰਦਾ ਆਪਾਂ ਮਹਿਲ ਕਲਾਂ ਵਾਲੇ ਮੁੰਡੇ ਤੇ ਲਾਉਣੇ ਆ। ਲਓ ਹਰਿਆਣੇ ਵਾਲਾ ਕਬੱਡੀ ਪਾ ਲਿਆ ਸੰਘਰੇੜੀ ਦੀ ਟੀਮ ਵੱਲੋਂ।
ਆਓ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਕਬੱਡੀ ਪਾ ਰਿਹਾ, ਉਧਰੋਂ ਜੱਗੀ ਜੱਫੇ ਲਾਉਂਦਾ।
ਲਵੀ,
ਝਾੜੂ ਵਾਲਿਆ ਆਲਟੋ ਗੱਡੀ ਹਰਿਆਣੇ ਚ ਨਾ ਜਾ ਵੜੇ, ਓਏ ਝਾੜੂ ਨੂੰ ਮੋੜ ਕੇ ਲੈ ਕੇ ਆਉਣੀ ਪੈਣੀ ਹੈ, ਓਏ ਝਾੜੂ ਨੂੰ ਮੋੜ ਕੇ ਲੈ ਕੇ ਆਉਣੀ ਪੈਣੀ ਹੈ। ਕਹਿੰਦੇ ਮਹਿਲ ਕਲਾਂ ਵਾਲਿਆਂ ਨੂੰ, ਓਏ ਝਾੜੂ ਵਾਲਿਆ ਮੈਨੂੰ ਲੱਗਦਾ ਗੱਡੀ ਹਰਿਆਣਾ ਟੱਪੂ।
ਵਾਹ, ਹਜ਼ਾਰ ਹਜ਼ਾਰ ਡਾਲਰ ਲੱਗਿਆ ਹੋਇਆ ਰੇਸ਼ਮ ਸਿੰਘ ਜੀ ਸਿੱਧੂ, ਡਾਕਟਰ ਜਗਦੇਵ ਸਿੰਘ ਬਿੱਲੂ ਬਾਈ, ਉਹਨਾਂ ਦਾ 1500।
ਆਓ ਹਰਿਆਣਾ
ਇੱਕ ਪਾਸੇ ਡਾਲਰ ਲੱਗੇ ਹੋਏ ਨੇ। ਇਹਦੀਆਂ ਤਿੰਨ ਕਬੱਡੀਆਂ ਤੇ ਦੂਜੀ ਪੈ ਰਹੀ ਹੈ, ਦੂਜੀ ਪੈ ਰਹੀ ਹੈ। ਪਿਛਲੇ ਸਾਲ ਟਰੈਕਟਰ ਜਿੱਤਿਆ, ਅੱਜ ਆਲਟੋ ਜਿੱਤਣ ਨੂੰ ਫਿਰਦਾ। ਸੰਘਰੇੜੀ ਦਾ ਜੱਗਾ ਖੜਾਗਾ। ਆਓ 6500 ਤੋਂ ਉੱਪਰ ਕਬੱਡੀ ਪੈ ਰਹੀ ਹੈ, ਦੂਜੀ ਪੈ ਰਹੀ ਹੈ। ਆਓ ਟੱਕਰ ਹੋ ਰਹੀ ਹੈ।
ਏ ਆ ਓਏ ਤਪੇ ਵਾਲੇ ਆਉਂਦਾ ਨੀ ਯਾਰ।
ਅਲੀ ਅਲੀ, ਵਾਹ,
ਆਓ ਤਪੇ ਚ ਕਹਿੰਦੇ ਅੱਜ ਭੰਗੜੇ ਪੈਂਦੇ ਆ।
ਹਾਂ ਭੰਗੜੇ ਪੈਂਦੇ ਆ। ਗੁਰਮੀਤ ਸਿੰਘ ਜੀ ਰੋਡ ਵੱਲੋਂ ਆਹ ਕਬੱਡੀ ਤੇ ਹਰਿਆਣਾ ਦੇ ਜਿੱਧਰ ਮਰਜੀ ਨੰਬਰ ਆਵੇ, ਲਵੀ 200 ਰੁਪਈਆ ਲਾ ਦੇ।
ਲਓ 200 ਦਿੱਤਾ ਜਾਣਾ, ਚਾਹੇ ਜਾਫੀ ਜੱਫਾ ਲਾ ਦੇਵੇ, ਚਾਹੇ ਨੰਬਰ ਰੇਡਰ ਲੈ ਆਵੇ, ਤੇ 200 ਦਿੱਤਾ ਜਾਣਾ ਮੇਰੇ ਵੀਰੋ। ਲਓ ਸਾਹਮਣੇ ਪੈਂਦੀ ਰੇਡ, ਹਰਿਆਣੇ ਵਾਲੇ ਨੇ ਦੂਜੀ ਮੋੜਤੀ ਹੈ। ਆਓ ਗੱਲਾਂ ਚੱਲੀਆਂ ਨੇ ਮੇਰੇ ਮਿੱਤਰੋ, ਜਾਫੀ 4 ਮਹਿਲ ਕਲਾਂ ਦੀ ਟੀਮ ਹੈ। ਫਾਈਨਲ ਚੋਟੀ ਦਾ ਚੱਲਦਾ ਹੋਇਆ, ਚਾਰਾਂ ਚੋਂ ਕੌਣ ਜੱਫਾ ਲਾਵੇਗਾ?
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਪਰ ਸਾਹਮਣੇ
ਇਧਰ ਅਲੀ ਨੇ ਫੇਰ ਕਬੱਡੀ ਪਾਤੀ ਆ ਮੇਰੇ ਮਿੱਤਰੋ। ਦਿਲਬਰ ਦਾ ਫੈਸਲਾ ਹੈ, ਇਹ ਪੰਜਾਬ ਦਾ ਚੋਟੀ ਦਾ ਰੇਡਰ ਰਿਹਾ ਮੁੰਡਾ। ਅਲੀ ਨੇ ਤੀਜੀ ਕਬੱਡੀ ਪਾਉਣ ਦੇ ਲਈ ਤਿਆਰੀ ਜਾ।
ਜ਼ਰਾ
ਅਲੀ ਦੀ ਕਬੱਡੀ, ਤੀਜੀ ਕਬੱਡੀ, ਇਹ 7500 ਦੀ ਆ।
ਆਓ ਅਲੀ ਦੀ ਕਹਿੰਦੇ ਤੀਜੀ ਕਬੱਡੀ 7500 ਦੀ ਹੈ। ਇਹ ਵੀ ਵੱਖਰਾ ਰਿਕਾਰਡ ਹੈ, ਇਹ ਵੀ ਵੱਖਰਾ ਰਿਕਾਰਡ ਹੈ।
100 ਡਾਲਰ। ਕਰਨ ਆਸਟ੍ਰੇਲੀਆ, ਕੈਫ ਕੈਨੇਡਾ, ਧਰਵਿੰਦਰ ਕੈਨੇਡਾ, ਨਾਲ ਬਾਈ ਸਾਡਾ ਭਰਾ। ਆਓ ਧਰਵਿੰਦਰ ਤੇ ਮਨਦੀਪ ਵਰਗੇ। ਆਓ ਕਹਿੰਦੇ ਵੀ 7500, 7500, 7500
ਆਓ ਮਹਿਲ ਕਲਾਂ ਵਾਲਾ 7500 ਲੈ ਗਿਆ।
ਸਫਲ ਪਾ ਗਿਆ। ਆ ਲੈ ਜਾਓ ਜੀ 100 ਡਾਲਰ ਡਾਕਟਰ ਜਗਦੇਵ ਸਿੰਘ ਜੀ ਸਿੱਧੂ। ਆ ਵੀ ਉਹਨਾਂ ਮੁੰਡਿਆਂ ਨੂੰ ਫੜਾ ਦੇ, ਉਹਨਾਂ ਦੇ ਆ ਵੀ ਉਹਨਾਂ ਨੂੰ ਫੜਾ ਦੇ। ਸੰਘਰੇੜੀ ਵਾਲੇ ਵੀ ਲੈ ਜਾਓ। ਆਓ ਕਿਉਂਕਿ ਆ ਗਿਆ ਸਾਡੇ ਵੀਰ ਬੱਲੇ ਰੇਸ਼ਮ ਸਿੰਘ ਜੀ ਸਿੱਧੂ ਭਾਈ, ਨੋਟ ਰੱਖੀ, ਤੈਨੂੰ ਫੜਾ ਦੇ। ਇਹ ਮਗਰੋੜਾ ਕਿਤੇ ਆ ਕੇ ਕਹਿ ਦੋ, ਫਿਰ ਔਖਾ ਹੋ ਜਾਂਦਾ। ਕਰਨ ਭਾਈ ਆਸਟ੍ਰੇਲੀਆ ਵਾਲਾ, ਬਹੁਤ ਧੰਨਵਾਦ।
ਲਓ ਸਾਹਮਣੇ ਅਗਲੀ ਰੇਡ, ਸੰਘਰੇੜੀ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਥੋੜਾ ਝੁਕਿਆ ਹੋਇਆ ਬਾਬਾ ਖਿਲਾਰੀਆਂ ਨੇ ਮੇਰੇ ਮਿੱਤਰੋ ਕਿ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਉਹ ਕੰਡਾ ਦੀ ਨਹੀਂ ਚੁੱਭਦਾ, ਜਿਸਮ ਕਟੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਉਹ ਡਰ ਕੇ ਨਹੀਂ ਭੱਜਦੇ।
ਆਓ ਨੱਤਾਂ ਵਾਲਾ ਗੱਗੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਉਰੇ। ਵਾਹ ਜੀ ਵਾਹ, ਜੱਗੇ ਦੇ ਤਿੰਨ ਜੱਫੇ। ਅੱਜ ਤਾਂ ਆਸਟ੍ਰੇਲੀਆ ਵਾਲਾ ਕਰਨ ਮੈਨੂੰ 100-100 ਡਾਲਰ ਫੜਾਈ ਜਾਂਦਾ, ਤਿੰਨ ਜੱਫੇ 100 ਡਾਲਰ ਦੇ। ਆ ਇਧਰਲੇ ਪਾਸੇ ਗੱਗੂ ਨੱਤਾਂ ਵਾਲੇ ਦੀ ਕਬੱਡੀ, ਟੱਕਰ ਟੱਕਰ ਹੋ ਗਿਆ, ਆਓ ਟੱਕਰ ਹੋ ਗਿਆ। ਇਹ ਜੱਫਾ ਕਾਹਦਾ ਲੱਗਿਆ? ਬਗਾਨਾ ਆਲਟੋ ਤੇ ਹੱਥ ਰੱਖੀ ਬੈਠਾ।
ਓਏ ਤਪੇ ਵਾਲਿਓ, ਇੱਕ ਵਾਰੀ ਸਵਾਦ ਆਇਆ ਤੇ ਹੁਣ ਕਹਿਣਾ ਨਾ ਪਵੇ, ਓ ਲਲਕਾਰਾ ਵੱਡਾ ਸਾਰਾ।
ਵਾਹ, ਅਮਨ ਪਟਵਾਰੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਹਰਿਆਣੇ ਵਾਲਾ ਕਬੱਡੀ ਪਾ ਰਿਹਾ, ਬਹੁਤ ਧੰਨਵਾਦ ਹੈ। ਉਧਰ ਦੇਖਦਾ ਵੀ ਫਾਈਨਲ ਦੀਆਂ ਗੱਲਾਂ, ਤੱਪੇ ਦੇ ਵਿੱਚ ਫਾਈਨਲ ਮੈਚ ਲੱਗਾ ਪਿਆ, ਅੱਗ ਨਿਕਲਦੀ ਹੈ। ਇੱਕ ਪਾਸੇ ਪਿਛਲੇ ਸਾਲ ਦੀ ਜੇਤੂ ਟੀਮ ਮਹਿਲ ਕਲਾਂ ਖੇਡ ਰਹੀ ਹੈ, ਇੱਕ ਪਾਸੇ ਸੰਘਰੇੜੀ ਖੇਡ ਰਹੀ ਹੈ। ਬਹੁਤ ਧੰਨਵਾਦ ਮਲਕੀਤ ਬਾਈ ਵਰਗਿਆਂ ਦਾ। ਲਓ ਹਰਿਆਣੇ ਵਾਲਾ ਸੰਘਰੇੜੀ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰਲੇ ਪਾਸੇ ਸੁੱਖੇ ਵਰਗੇ, ਆਓ ਦੇਖਦਾ ਨਿੱਕੂ ਵਰਗੇ, ਨਾਲ ਕਹਿੰਦੇ ਝਾੜੋ ਵਾਲਾ ਸੇਵਕਾ, ਆਓ ਟੱਕਰ ਤੇ ਨੰਬਰ ਹਰਿਆਣੇ ਵਾਲਾ ਜੋੜਦਾ ਹੋਇਆ। ਮਹਿਲ ਕਲਾਂ ਵਾਲੇ ਅਲੀ ਦੀਆਂ ਤਿੰਨ ਕਬੱਡੀਆਂ ਤੇ ਕਰਨ Australia, Mandeep Australia, Kaif Canada, Tarvinder Canada ਵੱਲੋਂ $100 ਲੱਗ ਗਿਆ ਜੀ।
ਲਓ ਫੇਰ $100 ਹੈ। ਪਹਿਲਾਂ ਵੀ ਕਬੱਡੀਆਂ ਸਫਲ ਪਾਈ ਹੈ ਤੇ ਮੁੰਡਿਆਂ ਨੇ ਫੇਰ ਪੈਸੇ ਲਾ ਦਿੱਤੇ ਹੈ।
ਤੇ ਜੱਗੇ ਦੇ ਤਿੰਨ ਜੱਫਿਆਂ ਦੇ ਵੀ $100 ਲੱਗ ਗਿਆ, $100।
ਵਾਹ ਓਏ ਮਹਿਲ ਕਲਾਂ ਵਾਲਿਓ।
ਜੇ ਆਹ ਤਿੰਨ ਜੱਫੇ ਲਾਊ, ਇਹਦੇ ਵੀ $100 ਹੈ। ਮੇਰੇ ਕੋਲੇ ਆ ਚੁੱਕਿਆ $200। ਕਬੱਡੀ ਪੈ ਗਈ ਹੈ ਲਵੀ, ਆ ਜਾ ਵੀਰ।
ਲਾ ਮੁੰਡਾ ਕਹਿੰਦੇ ਹਰਿਆਣੇ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੱਥਾਂ ਨੂੰ ਥੋੜੀ ਕਲੀ ਲਾਈ ਹੈ ਵੀ ਕਿਤੇ ਦਿਲਬਰ ਨੂੰ ਕੋਈ ਭੁਲੇਖਾ ਨਾ ਪੈ ਜਾਵੇ। ਲੈ ਵੀ ਧੂੜ ਵਾਲਾ ਕੀ ਕਹਿਣਾ ਚਾਹੁੰਦਾ ਹੈ? ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੇਡਰ ਨੂੰ ਦਿੱਤਾ ਗਿਆ, ਧਿਆਨ ਰੱਖਿਓ। ਉਹ ਨੰਬਰ ਸੰਘਰੇੜੀ ਦੀ ਟੀਮ ਦਾ ਹੋਲਡ ਵਾਲਾ ਨੰਬਰ ਤੇ ਝਾੜੂ ਵਾਲਾ, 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 ਕਬੱਡੀ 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 ਕਬੱਡੀ, ਸਵਾਦ।
ਆਓ ਝਾੜੋ ਵਾਲਾ, ਝਾੜੋ ਵਾਲਾ, ਝਾੜੋ ਵਾਲਾ। ਆਓ ਹੋ ਹੋ, ਉਹ ਬਗਾਨਾ ਪੁੱਤ ਸੰਗਲ ਤੋੜ ਕੇ ਆ ਗਿਆ ਓਏ। ਇਹ ਸੰਗਲ ਨਹੀਂ ਤੋੜੇ, ਬਗਾਨਾ ਪੁੱਤ ਗੱਡੀ ਤੇ ਬੈਠਣ ਨੂੰ ਫਿਰਦਾ, ਆਓ ਗੱਡੀ ਤੇ ਬੈਠਣ ਨੂੰ ਫਿਰਦਾ। ਆਹ ਕਬੱਡੀ ਤੇ ਗੁਰਮੀਤ ਰੋਡ, ਕੁਲਵੀਰ ਦਰਾਜ, ਸਾਡਾ ਵੀਰ ਮੈਂ ਦੇਖਦਾ ਚਰਨਜੀਤ ਟੇਲਰ ਤੇ ਗੁਲਾਬ ਬਾਈ ਵੱਲੋਂ 500 ਰੁਪਏ। ਉਧਰ ਸਾਡੇ ਵੀਰ ਆਸਟ੍ਰੇਲੀਆ ਵਾਲੇ ਭਾਈ ਕਰਨ, ਮਨਦੀਪ, ਕੈਨੇਡਾ ਵਾਲਾ ਧਰਮਿੰਦਰ ਦੇ ਕੈਂਪ। ਦੂਜੀ ਕਬੱਡੀ ਤੇ ਲੱਗਿਆ ਹੋਇਆ $100। ਜੇ ਜੱਗਾ ਜਫਾ ਲਾਊ $100 ਉਹਨੂੰ ਵੀ ਦਿੱਤਾ ਜਾਊਗਾ। ਪਰ ਪਈ ਹੋਈ ਕਬੱਡੀ ਏ $100, $100, $100, $100,
ਉਹ ਤਪੇ ਵਾਲਿਓ ਆਇਆ ਨਹੀਂ ਯਾਰ।
$100 ਲੈ ਜਾਓ ਜੀ, $100। ਜੇ ਮੈਚ ਵਧੀਆ ਲੱਗਿਆ ਤਾੜੀਆਂ।
ਵਾਹ ਓਏ ਸੋਹਣਿਓ, ਨਹੀਂ ਹੋ ਰਿਸ। ਅਗਲੀ ਰੇਡ ਫਿਰ ਪੈ ਗਈ ਹੈ।
$100।
ਲੈ ਵੀ ਝਾੜੂ ਵਾਲਾ ਚੱਕ ਲੈ ਕਮਾਨ, ਕੱਸ ਲੈ ਤੀਰ। ਜੇ ਭਰਾ ਢਾਇਆ ਤੇ ਜੱਫਾ ਲਾਉਣਾ ਪੈਣਾ, ਬਦਲਾ ਲੈਣਾ ਪੈਣਾ।
ਹਾਂ,
ਕਿ ਕਾਲਿਓ ਪਾਣੀ ਮੋੜ ਨੂੰ ਓਏ ਖੱਤ ਕਿਸ ਨੇ ਪਾਇਆ, ਬਦਲਾ ਲੈ ਲਈ ਜੋੜਿਓ ਜੇ ਮਾਂ ਦਾ ਜਾਇਆ।
ਜੇ ਮਾਂ ਦਾ ਆਇਆ ਕਰਨ ਬਾਈ ਆਸਟ੍ਰੇਲੀਆ ਵਾਲਾ ਮੇਰੇ ਕੋਲੇ ਖੜਾ, ਕਹਿੰਦਾ ਖੰਤੀ ਆਓ ਨਾਲ ਦੀ ਨਾਲ ਹੀ ਫੜਾ ਦੇ, ਨਾਲ ਦੀ ਨਾਲ ਮੁੰਡਿਆਂ ਨੂੰ ਫੜਾ ਦੇ। ਰੱਜੀ ਨੰਬਰ ਲੈ ਗਿਆ। ਫਾਈਨਲ ਮੈਚ ਲੱਗਿਆ ਪਿਆ, ਕਹਿੰਦੇ ਸੰਘਰੇੜੀ ਤੇ ਮਹਿਲ ਕਲਾਂ ਦਾ ਮੈਚ ਮਿੱਤਰੋ, ਤੇ ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਗੱਲਾਂ ਕਰਦੇ ਕਿ ਟੀਮਾਂ ਦੋਨੇ ਚੰਗੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ ਕਿ ਟੀਮਾਂ ਦੋਨੇ ਚੰਗੀਆਂ।
ਅੱਜ ਕਿਹਦਾ ਦੇਖਦਾ ਕਿੰਨਾਂ ਦੇ ਘਰੇ ਅਰਦਾਸਾਂ ਹੋ ਰਹੀਆਂ, ਕਿੰਨਾਂ ਦੀਆਂ ਭੈਣਾਂ, ਕਿੰਨਾਂ ਦੀਆਂ ਮਾਤਾਵਾਂ ਸੁੱਖਾਂ ਸੁੱਖਦੀਆਂ ਹੁਣ ਵੀ ਆਲਟੋ ਸਾਡੇ ਪਿੰਡ ਆਵੇ, ਆਓ ਸਾਡੇ ਪਿੰਡ ਆਵੇ। ਸੰਘਰੇੜੀ ਵਾਲਾ ਜੱਗਾ ਵੀ ਕਮਾਲ ਕਰੀ ਜਾਂਦਾ, ਨਾਲ ਵਾਲਾ ਜਾਫੀ ਵੀ ਬੱਲੇ ਬੱਲੇ ਕਰਾ ਰਿਹਾ। ਨੱਤਾਂ ਵਾਲੇ ਗੱਗੂ ਦੀ ਕਬੱਡੀ ਪਈ ਹੋਈ ਹੈ। ਜੱਗਾ ਤਿੰਨ ਜੱਫੇ ਲਾਊ, $100 ਮੇਰੇ ਕੋਲੇ ਆ ਗਿਆ। ਜੱਗਾ ਕਰਨ ਬਾਈ ਦੇ ਗਿਆ, ਮਨਦੀਪ ਬਾਈ ਫੜਾ ਗਿਆ। ਹਾਂ ਬੱਲੇ ਬੱਲੇ ਹੋ ਗਈ, ਪਰ ਲਵੀ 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 ਲਵੀ
ਓਏ ਆ ਕੀ ਬਣ ਗਿਆ?
ਬਣ ਕਾਹਨੂੰ ਗਿਆ ਬਗਾਨਾ ਪੁੱਤ ਚਿੱਟੀ ਆਲਟੋ ਦੇ ਵਿੱਚ ਬਹਿ ਗਿਆ,
ਆ ਬਹਿ ਗਿਆ, ਬਹਿ ਗਿਆ, ਬਹਿ ਗਿਆ।
ਬਹਿ ਗਿਆ ਬਗਾਨਾ ਪੁੱਤ ਆਲਟੋ ਦੇ ਵਿੱਚ ਬਹਿ ਗਿਆ। ਰੇਸਾਂ ਦੇਣ ਲੱਗ ਗਿਆ, ਰੇਸਾਂ ਦੇਣ ਲੱਗ ਗਿਆ, ਗੱਡੀ ਗਰਮ ਕਰਨ ਲੱਗ ਗਿਆ, ਗੱਡੀ ਗਰਮ ਕਰ ਲੱਗ ਗਿਆ। ਆਓ ਹਰਿਆਣੇ ਵਾਲੇ ਦੀ ਫੇਰ ਕਬੱਡੀ ਹੈ। ਲਓ ਚੱਠਾ ਸਾਹਿਬ, ਰੇਸੋਂ ਜੀ, ਨੰਬਰਦਾਰ ਸਾਹਿਬ, ਆਓ ਜਸਵਿੰਦਰ ਬਾਈ ਡਿੰਪੀ, ਸਵਾਦ ਆਉਂਦਾ ਨਾ ਮੋਲਕੀ ਬਾਈ, ਦੇਖ ਸਵਾਦ ਸੇਖੋ ਸਾਹਿਬ, ਦੇਖ ਸਵਾਦ।
ਲਓ ਹਰਿਆਣੇ ਵਾਲਾ ਕਹਿੰਦੇ ਫੇਰ ਕਬੱਡੀ ਪਾ ਰਿਹਾ ਮੇਰੇ ਵੀਰੋ। ਜਾਫੀ 4 ਮਹਿਲ ਕਲਾਂ ਦੀ ਟੀਮ ਹੈ। ਉਧਰੋਂ ਕਹਿੰਦੇ ਸੋਨੂ ਅਰਦਾਣੇ ਵਾਲੇ ਨੇ ਆਲਟੋ ਗੱਡੀ ਨੂੰ।
ਬੱਲੇ ਬੱਲੇ ਬੱਬੂ ਆਲੀ ਗਾਲਾ, ਸਵਾਦ ਸਵਾਦ ਸਵਾਦ। ਆਲਟੋ ਖਿੱਚ ਲਿਆ, ਆਲਟੋ ਖਿੱਚ ਲਿਆ, ਝਾੜੂ ਵਾਲੇ ਨੇ ਜੱਫਾ ਲਾਤਾ। ਆਲਟੋ ਖਿੱਚ ਲਿਆ, ਆਲਟੋ ਖਿੱਚ ਲਿਆ, ਆਲਟੋ ਖਿੱਚ ਲਿਆ, ਖਿੱਚ ਲਿਆ।
ਬੋਲੋ ਮੇਲਾ ਚੋਟੀ ਦਾ, ਮੇਲਾ ਚੋਟੀ ਦਾ। ਅੱਜ ਦੇ ਕਹਿੰਦੇ ਯਾਰ ਪੜਾਕੇ ਪੂਰੇ ਪੂਰੇ ਪੂਰੇ।
ਏ ਇਹ ਅਲੀ ਜੱਗਾ, ਅਲੀ ਜੱਗਾ, ਅਲੀ ਜੱਗਾ, ਅਲੀ ਜੱਗਾ।
ਅਲੀ ਤੇ ਜੱਗਾ। ਓਏ ਮਹਿਲ ਕਲਾਂ ਵਾਲੇ ਦੀਆਂ ਰੇਡਾਂ ਤਪੇ ਵਾਲਿਓ ਕਿੱਦਾਂ ਲੱਗੀਆਂ?
ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਦੇ ਹਾਲਾਤ ਆ ਨਾ, ਗੱਡੀ ਹਰਿਆਣੇ 'ਚ ਲੱਗਦੀ ਆ ਜਾਂਦੀ। ਆਓ ਮੁੰਡੇ ਕਿ ਦੇਖਦੇ ਆ, ਪਰ ਮਿਹਨਤ ਦਾ ਫਾਈਨਲ ਦੱਸੂਗਾ। ਝਾੜੂ ਵਾਲੇ ਸੇਵਕ ਨੇ ਕਮਾਲ ਕਰਤੀ। ਲਓ ਫੇਰ ਰੱਜੀ ਕਬੱਡੀ ਪਾਉਣ ਲਈ ਵਾਧਾ ਹੈ ਸੰਘਰੇੜੀ ਵਾਲਾ। ਪਹਿਲੇ ਪਾਸੇ ਜਾਫੀ ਖੜੇ ਨੇ ਮੇਰੇ ਮਿੱਤਰੋ, ਨਿੱਕੂ ਵਰਗਿਆਂ ਦੀਆਂ ਗੱਲਾਂ ਨੇ। ਝਾੜੂ ਵਾਲਾ ਸੇਵਕ ਵਧਿਆ ਫਿਰਦਾ। ਆਓ ਮੁੰਡਾ ਸੁੱਖਾ ਲਾਗੋ ਵਾਲੀਆ, ਝਾੜੂ ਵਾਲੇ ਨੇ ਟੱਕਰ ਤੇ ਰੱਜੀ ਨੰਬਰ ਜੋੜਦਾ ਹੋਇਆ, ਨੰਬਰ ਜਿਹੜਾ ਜੋੜਦਾ ਹੋਇਆ। ਲਓ ਕਬੱਡੀ ਪਾਉਣ ਦੇ ਲਈ ਕਿਹੜਾ ਆਊ? ਕਬੱਡੀਆਂ ਪਾ,
ਆਓ ਕਬੱਡੀਆਂ ਪਾਉਣੀਆਂ ਪੈਣਗੀਆਂ। ਲੈ ਵੀ ਅਲੀ ਫੇਰ ਆ ਗਿਆ। ਲੈ ਵੀ ਸੋਨੂ ਅਣਦਾਣੇ ਵਾਲਿਆ, ਜੇ ਗੱਡੀ ਹਰਿਆਣੇ ਚ ਲਿਜਾਣੀ ਹੈ ਤੇ ਜੱਫਾ ਲਾਉਣਾ ਪੈਣਾ ਨੌਜਵਾਨਾਂ। ਲੈ ਵੀ ਜੱਗੀ ਹੋ ਰਿਹਾ ਕਾਇਮ, ਜੇ ਅਲੀ ਫੜੇਗਾ ਤੇ ਗੱਡੀ ਤਾਈ ਜਿੱਤੇਗਾ, ਜੇ ਅਲੀ ਨੂੰ ਜੱਫਾ ਲਾਵੇਗਾ ਤੇ ਗੱਡੀ ਤਾਈ ਜਿੱਤੇਗਾ।
ਤਾਂ ਹੀ ਜਿੱਤੇਗਾ। $100 ਆ ਗਿਆ ਜੱਗੇ ਮੇਰੇ ਕੋਲੇ, $100 ਆ ਗਿਆ। ਬਾਹਲਾ ਵਧੀਆ ਲੱਗਦਾ ਜਦੋਂ $100 ਆ ਗਿਆ ਹੱਥ 'ਚ। ਪਹਿਲਾ ਜੱਫਾ ਲਾਇਆ ਸੀ, ਪਰ ਅਲੀ ਨਾਲ ਟੱਕਰ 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 ਟੱਕਰ। ਉਹਨਾਂ ਨੂੰ ਪਤਾ ਹੈਗਾ ਜਿਹੜੀਆਂ ਗੱਡੀਆਂ 'ਚ ਪੜਿਆ ਪੜਿਆ ਮੁੰਡਿਆਂ ਨੂੰ, ਹਾਂ ਪੜਿਆ ਪੜਿਆ ਮੁੰਡਿਆਂ ਨੂੰ ਕਹਿੰਦੇ ਵੀ ਅੱਜ
ਐ ਸਾਲ ਤੇ ਗੱਡੀਆਂ ਨੇ ਆਉਂਦੇ ਸਾਲ ਉਹ 911 ਟਰੈਕਟਰ ਦਿੱਤੇ ਜਾਣੇ ਆ, ਫਿਰ ਗੱਲ ਉਦੋਂ ਵੀ ਵੱਖਰੀ ਬਣਨੀ ਹੈ।
ਆਓ ਦੇਖ ਮੀਤਿਆ, ਮੀਤਾ ਝਾਕਦਾ ਵੀ ਨੋਟ ਕਹੇ ਜਾ ਓਏ। ਇਹ ਜਿਹਨੇ ਦੇਖਿਆ ਹੋਵੇ ਨਾ, ਇਹ ਉਹਨੂੰ ਮਿਲਦਾ ਭਾਈ ਜਿਹੜੇ ਮਿਹਨਤਾਂ ਕਰਦਾ ਜਾ ਕੇ ਉੱਥੇ, ਜਿਹੜੇ ਇੱਥੇ ਕਬੱਡੀ ਪਾਉਂਦੇ। ਹਰਿਆਣੇ ਵਾਲਾ ਇੱਕ ਜਾਨ ਵਾਲਾ ਰੇਡਰ ਕਬੱਡੀ ਪਾ ਰਿਹਾ। ਹਾਂ ਮੇਰੇ ਮਿੱਤਰੋ, ਫਾਈਨਲ ਮੈਚ ਖੇਡਾਂ ਯਾਰਾ ਤਪਾ ਮੰਡੀ ਦੇ ਅੱਜ ਦੇ ਕਬੱਡੀ ਕੱਪ ਤੇ ਬਾਬਾ ਸੁਖਾਨੰਦ ਦੀ ਵੱਡੀ ਪਾਰ ਕਿਰਪਾ। ਝਾੜੂ ਵਾਲੇ ਨੇ ਟੱਕਰ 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 ਤੇ ਨੰਬਰ ਰੇਡਰ ਦਾ। ਮੈਨੂੰ ਲੱਗਦਾ ਗੱਡੀ ਕੰਨੀ ਝਾਕ ਗਿਆ ਓਏ ਬਗਾਨਾ ਲਵੀ, ਗੱਡੀ ਕੰਨੀ ਝਾਕ ਗਿਆ।
ਉਹ ਝਾਕਣਾ ਪੈਣਾ, ਝਾਕਣਾ।
ਕਬੱਡੀ ਦੇ ਉੱਤੇ ਕਹਿੰਦੇ Happy_Sekhon
ਸੋਨੂ ਥਾਣਾ
ਵੱਲੋਂ 200 ਲੱਗਿਆ ਹੋਇਆ ਆਹ ਕਬੱਡੀ ਦੇ ਉੱਤੇ ਮੇਰੇ ਵੀਰੋ। ਲੋਕ ਕਹਿੰਦੇ ਮੁੰਡਾ ਗੱਗੂ ਨੱਤਾਂ ਵਾਲਾ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਅਣਦਾਣੇ ਵਾਲਾ। ਬੱਲੇ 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 ਸੋਨੂ ਮੇਰੇ ਮਿੱਤਰੋ, ਓ ਬੱਲੇ, ਓ ਬੱਲੇ ਬੱਲੇ ਬੱਲੇ, ਓ ਤਪਾ ਨਾ ਝੁੱਠਿਆ।
ਉਹ ਤਪੇ ਵਾਲੇ ਆਇਆ ਸਵਾਦ। ਅਨਦਾਣੇ ਵਾਲਾ, ਅਨਦਾਣੇ ਵਾਲਾ
ਓ ਜਿਹੜੇ ਹਿਸਾਬ ਦੇ ਹੁਣ ਹਾਲਾਤ ਚੱਲਦੇ ਆ ਨਾ, ਜਿਹੜੇ ਹਿਸਾਬ ਦਾ ਮੈਚ ਚੱਲਦਾ, ਲੱਗਦਾ ਗੱਡੀਆਂ ਹਰਿਆਣੇ ਨੂੰ ਖਿੱਚਦੀਆਂ ਬਗਾਨਿਆਂ ਨੇ।
ਅੱਗ ਨਿੱਕ।
ਇਹਨੂੰ ਹੌਸਲਾ ਦਿੰਦਾ ਨੇੜੇ ਜਾ ਕੇ, ਕਹਿੰਦਾ ਇੱਕ ਅੱਧੀ ਪਾ ਦੇ ਓਏ ਜਸਵਿੰਦਰ ਨੈਲਦਾਰ, ਇੱਕ ਅੱਧੀ ਪਾ ਦੇ, ਇੱਕ ਅੱਧੀ ਪਾ ਦੇ, ਗੱਡੀ ਤੇਰੇ ਕੋਲੇ ਖੜੀ ਐ। ਘਰੇ ਮਾਤਾ ਅਰਦਾਸ ਕਰੀ ਜਾਂਦੀ ਐ।
ਦੀਪ ਵੱਲੋਂ ਲੱਗ ਗਿਆ ਕੋਈ ਨਾ 500 ਰੁਪਇਆ ਆ ਰੇਡਰ ਤੇ, ਹਰਿਆਣੇ ਵਾਲੇ ਦੇ ਰੇਡਰ ਤੇ 500 ਰੁਪਇਆ ਲੱਗ ਗਿਆ। ਸੇਖੋ ਸਾਹਿਬ, ਬਹੁਤ ਧੰਨਵਾਦ ਹੈ। ਗੱਡੀਆਂ ਜਿੱਧਰ ਮਰਜ਼ੀ ਜਾਣ, 31 21 ਦੀ ਗੱਲ ਹੈ। ਭਾਈ ਕਰਨ ਆਸਟ੍ਰੇਲੀਆ, ਮਨਦੀਪ ਆਸਟ੍ਰੇਲੀਆ, ਕੈਫ ਕੈਨੇਡਾ, ਨਾਲ ਮੈਂ ਦੇਖਦਾ ਵੀ ਧਰਵਿੰਦਰ ਕੈਨੇਡਾ, ਪਰ ਨੰਬਰ ਆ ਲੈ ਗਿਆ, ਆ ਲੈ ਗਿਆ।
ਬੋਲੇ ਸੋ ਨਿਹਾਲ। ਅੱਜ ਦਾ ਮੇਲਾ ਸਮਾਪਤ। ਹੁਣ ਜਾਂਦੇ ਜਾਂਦੇ ਨਾ ਬੈਸਟ ਵੀ ਸੁਣੀ ਜਾਓ।
ਇੱਕ ਮਿੰਟ ਜੀ ਜੱਗੇ, ਪਹਿਲਾਂ ਪੈਸੇ ਫੜੋ।
ਹੁਣ ਜਾਂਦੇ ਜਾਂਦੇ ਬੈਸਟ ਵੀ ਸੁਣੀ ਜਾਓ ਤੇ ਅੱਜ ਦੇ ਦਿਨ ਦੇ ਬੈਸਟ ਪਲੇਅਰ ਅਲੀ ਦੀਆਂ 10 ਰੇਡਾਂ ਤੇ 9 ਨੰਬਰ ਰਹੇ ਆ ਅਲੀ ਮਹਿਲ ਕਲਾਂ ਦੇ।
ਆਪਦੇ ਆਪਦੇ ਨਾਂ ਤੇ
ਅੱਜ ਦੇ ਦਿਨ ਦਾ ਬੈਸਟ ਰੇਡਰ ਮਹਿਲ ਕਲਾਂ ਦਾ ਅਲੀ।
ਵਾਹ, ਦੂਜੀ ਵਾਰ
ਲੈ ਵੀ ਬਾਈ, ਕਈਆਂ ਨੂੰ ਸ਼ੱਕ ਹੁੰਦਾ, ਹਰਿਆਣੇ ਵਾਲੇ ਅੰਕਿਤ ਨੇ 11 ਰੇਡਾਂ ਪਾਈਆਂ ਤੇ 9 ਨੰਬਰ ਲਏ ਆ। ਇਸੇ ਕਰਕੇ ਅੰਕਿਤ ਨੂੰ 2 ਜੱਫੇ ਨੇ ਤੇ ਅਲੀ ਨੂੰ 1 ਜੱਫਾ। ਅੱਜ ਦੇ ਦਿਨ ਦਾ ਬੈਸਟ ਰੇਡਰ ਮਹਿਲ ਕਲਾਂ ਦਾ ਅਲੀ।
ਜਾਫੀ।
8 ਟੱਚ ਤੇ 5 ਜੱਫੇ, ਸੋਨੂ ਅੜਦਾਣਾ ਅੱਜ ਦੇ ਦਿਨ ਦਾ ਬੈਸਟ ਜਾਫੀ ਹੈ।
ਵਾਹ, ਪਿਛਲੇ ਸਾਲ ਜਿਹੜੇ ਮੁੰਡੇ ਨੇ ਟਰੈਕਟਰ ਜਿੱਤਿਆ ਸੀ।
ਲੈ ਵੀ ਆਈ।